ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਜੀ। ਚਲੋ ਆਪਾਂ ਕਰਦੇ ਹਾਂ ਅੱਜ ਵਾਲੇ ਬਲੌਗ ਦੀ ਜਿਹੜੀ ਸਟਾਰਟਿੰਗ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਹਨਾ, ਜਿਸ ਦਿਨ ਮਤਲਬ ਤੂੜੀ ਵਾਲਾ ਦਿਨ ਵੀ ਸਵੇਰੇ ਅਸੀਂ ਤਿਆਰੀ ਕਰਨ ਲੱਗ ਗਏ ਸੀਗੇ। ਕੋਠਾ ਵਗੈਰਾ ਸਾਰਾ ਖਾਲੀ ਕਰ ਲਿਆ ਤੂੜੀ ਵਾਲਾ, ਤੇ ਸਮਾਨ ਸੀਗਾ ਜਿਹੜਾ ਕੱਢ ਕੇ ਇੱਧਰ ਉੱਧਰ ਕਰਤਾ। ਪਾਥੀ ਵਾਲਾ ਗਹਾਰਾ ਸੀਗਾ ਜਿਹੜਾ, ਇਹ ਮੈਂ ਪੱਲੀ ਨਾਲ ਢੱਕਤਾ, ਜਿਵੇਂ ਤੁਸੀਂ ਪਹਿਲਾਂ ਵਾਲੇ ਬਲੌਗ 'ਚ ਦੇਖ ਚੁੱਕੇ ਹੋ ਹਨਾ। ਤੇ ਕਿੰਨਾ ਹਨਾ ਹੁਣ ਆਪਣੇ ਘਰਾਂ 'ਚ ਇਹੋ ਜਿਹਾ ਹਾੜੀ ਕਰਕੇ ਹਨਾ ਸਾਰੇ ਜਿਹੜੇ ਕੰਮ ਕਾਰ ਨੇ ਚੱਲੀ ਜਾਂਦੇ ਨੇ। ਇੱਥੇ ਮੈਂ ਸਾਰਾ ਜਿਹੜਾ ਸਮਾਨ ਸੀਗਾ ਚੱਕਤਾ। ਆਹ ਦੀਵਾਲੀ ਵਾਲੀਆਂ ਠੂਠੀਆਂ ਚੁੰਗੜੇ ਜਿਹੜੇ ਡੈਕੋਰੇਟਰ ਰਵਨੀਤ ਦੇ ਕਰੇ ਹੋਏ ਸੀਗੇ, ਇਹ ਸਾਰੇ ਹਨਾ ਮੈਂ ਇਕੱਠੇ ਕਰਕੇ ਪਿੱਛੇ ਨੀਰੇ ਵਾਲੇ ਕੋਠੇ 'ਚ ਰੱਖੇ ਹੋਏ ਸੀਗੇ। ਰੰਗੋਲੀ ਵਾਲੇ ਬਚਦੇ ਰੰਗ ਹਨਾ, ਤੇ ਕੁਛ ਕੋਲਡ ਡਰਿੰਕ ਵਾਲੀਆਂ ਬੋਟਲਾਂ ਤੇ ਕੰਟੇਨਰ, ਕਈ ਵਾਰ ਕੋਈ ਲੋੜ ਪੈ ਜਾਂਦੀ ਹੈ ਘਰ 'ਚ, ਤਾਂ ਕਰਕੇ ਮੈਂ ਇੱਕ ਦੋ ਮਤਲਬ ਸੰਭਾਲ ਕੇ ਰੱਖ ਲੈਂਦੀ ਹੁੰਦੀ ਹਾਂ ਵੀ ਜਦੋਂ ਕੋਈ ਲੋੜ ਪੈਂਦੀ ਹੈ ਫਿਰ ਕੱਢੀ ਜਾਂਦੇ ਨੇ। ਉਹ ਸਾਰਾ ਸਮਾਨ ਮੇਰਾ ਪਿੱਛੇ ਰੱਖਿਆ ਹੋਇਆ ਸੀਗਾ। ਤੇ ਮੈਂ ਹੁਣ ਸੰਦੀਪ ਨੂੰ ਇਹੀ ਪੁੱਛਦੀ ਸੀ, ਮੈਂ ਕਿ ਇਹ ਲਾਹਾਂ ਕੁ ਸਰ ਜੂਗਾ ਵੀ ਟੰਗੇ ਰਹਿਣ ਦੇ। ਇੱਥੇ ਅਸੀਂ ਏਸੀ ਜਿਹੜੀ ਏਸੀ ਦੀ ਸਰਵਿਸ ਕਰਵਾ ਲਈ, ਤੇ ਜਿਹੜਾ ਤੂੜੀ ਵਾਲਾ ਹੈਗਾ ਆਪਣਾ ਪਿੱਛੇ ਆ ਬਿਲਕੁਲ ਆਹ ਸਾਰਾ ਇੱਧਰ ਦੀ ਲੰਘ ਕੇ ਘਰ ਦੇ ਬੈਕ ਸਾਈਡ ਜਾ ਕੇ ਤਾਂ ਹਨਾ ਤੂੜੀ ਵਾਲੇ ਦਿਨ ਸਾਰੀ ਮਤਲਬ ਤੂੜੀ ਬਹੁਤ ਜ਼ਿਆਦਾ ਖਿੱਲਰ ਜਾਂਦੀ ਆ। ਤੇ ਸਾਨੂੰ ਇਹ ਹੁੰਦਾ ਵੀ ਸਾਰੀਆਂ ਵਿੰਡੋਆਂ ਵਗੈਰਾ ਸ਼ੀਸ਼ੇ, ਇੱਕ ਵਾਰ ਘਰ ਦੀ ਸਾਰੀ ਸਫਾਈ ਤਾਂ ਹੁਣ ਮਗਰੋਂ ਕਰਨੀ ਹੀ ਕਰਨੀ ਆ, ਤੇ ਪਰ ਉਸ ਦਿਨ ਬਹੁਤ ਹੁੰਦਾ। ਆਹ ਦੇਖੋ, ਇੱਧਰੋਂ ਨਾ ਵੱਡੇ ਗੇਟ ਤੋਂ ਆ ਕੇ ਸਾਈਡ ਸਾਈਡ ਤੋਂ ਦੀ ਜਾ ਕੇ ਜਿੱਧਰ ਮੈਂ ਕੱਪੜੇ ਧੋਣੀ ਹੁੰਦੀ ਆ, ਤੇ ਉੱਧਰ ਦੀ ਜਾ ਕੇ ਪਿੱਛੇ ਤੂੜੀ ਵਾਲਾ ਬਣਿਆ ਹੋਇਆ। ਫਿਰ ਕੁਛ ਸਮਾਨ ਸੀਗਾ ਜਿਹੜਾ ਵਾਧੂ ਘਾਟੂ ਸੀਗਾ, ਅਸੀਂ ਮਤਲਬ ਆਪਾਂ ਹੁੰਦਾ ਨਾ ਖਾਲੀ ਥਾਂ 'ਤੇ ਰੱਖੀ ਜਾਂਦੇ ਹੁੰਦੇ ਹਾਂ। ਆਹ ਜਿਹੜੇ ਮੇਰੇ ਝਾੜੂ ਸੀਗੇ ਘਸਦੇ ਘੁਸਦੇ ਹੁੰਦੇ ਸੀਗੇ, ਤੇ ਉਹ ਸਾਰੇ ਮੈਂ ਪਿੱਛੇ ਹੀ ਰੱਖੀ ਜਾਂਦੀ ਸੀਗੀ। ਇਹ 'ਚ ਕੁਛ ਤਾਂ ਜਿਹੜੇ ਮੈਂ ਵਰਤਦੀ ਹਾਂ ਹੁਣ ਉਹ ਵੀ ਨੇ ਫਰਸ਼ ਫੁਰਸ਼ ਧੋਣ ਵਾਸਤੇ, ਇਹ ਸਾਰੇ ਕੱਢ ਲਏ ਸੀਗੇ। ਆਹ ਹੋਰ ਸਮਾਨ ਸੀਗਾ ਤੇ ਆਹ ਕੁਛ ਕਬਾੜ ਸੀਗਾ, ਉਹ ਵੀ ਮੈਂ ਪਿੱਛੇ ਇੱਕ ਬਾਕਟ ਦੇ ਵਿੱਚ ਇਕੱਠਾ ਕਰੀ ਜਾਂਦੀ ਹੁੰਦੀ ਹਾਂ ਵੀ ਜਦੋਂ ਫਿਰ ਇਕੱਠਾ ਹੀ ਵੇਚਿਆ ਜਾਂਦਾ, ਸ਼ੀਸ਼ੀਆਂ ਵਗੈਰਾ ਹੁੰਦੀਆਂ ਨੇ ਇੱਧਰ ਉੱਧਰ ਖਿਲਰਨ ਤੋਂ। ਉਹ ਸਾਰਾ ਸਮਾਨ ਆਪਾਂ ਕੱਢ ਕੇ ਬਾਹਰ ਰੱਖ ਲਿਆ ਤੇ ਹੁਣ ਮਤਲਬ ਆਉਣਗੇ ਤੂੜੀ ਕਰਨ ਵਾਲੇ। ਇੱਧਰ ਹੈਗਾ ਆਪਣਾ ਫਾਰਮ ਜੀ, ਪੋਲਟਰੀ ਫਾਰਮ, ਦੇਸੀ ਪੋਲਟਰੀ ਫਾਰਮ ਹਨਾ। ਅੱਜ ਮੈਂ ਤੁਹਾਨੂੰ ਇਹ ਵੀ ਦਿਖਾਈ ਦੇਵਾਂ। ਤੇ ਆਹ ਸੰਦੀਪ ਦਾ ਚੈਨਲ ਆ, ਤੇ ਆਹ ਆਪਣਾ ਬੋਰਡ ਲੱਗਿਆ ਹੋਇਆ Grewal ਪੋਲਟਰੀ ਕਿੰਗ, ਉਹਨਾਂ ਦਾ ਚੈਨਲ ਆ ਜੀ, ਤੇ ਉਹ ਆਪਣੀ ਵੀਡੀਓ ਅਪਲੋਡ ਕਰਦੇ ਨੇ। ਤੇ ਅੱਜ ਥੋੜ੍ਹਾ ਜਿਹਾ ਫਾਰਮ ਦਾ ਵਿਊ ਵੀ ਮੈਂ ਸੋਚਿਆ ਚਲੋ ਤੁਹਾਨੂੰ ਦੇ ਦਾਂ, ਕਿਉਂਕਿ ਇਸ ਤੋਂ ਪਹਿਲਾਂ ਟਾਈਮ ਹੀ ਨਹੀਂ ਲੱਗਿਆ ਕਦੇ ਵੀ ਹੈ ਨਾ ਬਲੌਗ ਦੇ ਵਿੱਚ। ਫਿਰ ਮੈਨੂੰ ਇਹ ਹੋ ਜਾਂਦਾ ਵੀ ਬਲੌਗ ਜ਼ਿਆਦਾ ਲੰਬਾ ਹੋ ਜਾਊਗਾ। ਤੇ ਆਹ ਦੇਖੋ ਜੀ, ਆਹ ਆਪਣੀ ਹੁਣ ਫਾਰਮ ਦੇ ਵਿੱਚ ਹੈਗੇ ਨੇ ਚੂਚੇ, ਤੇ ਇਹ ਦੋ ਤਿੰਨ ਬਰੀਡਸ ਨੇ ਜਿਹੜੀਆਂ ਹੈਗੀਆਂ ਨੇ ਦੇਸੀ ਦੀਆਂ। ਮੈਂ ਥੋੜ੍ਹਾ ਮੋਟਾ ਦੱਸਦਾ ਜੇ ਤੁਹਾਨੂੰ ਹਨਾ, ਕਈ ਵਾਰ ਇੰਟਰਸਟ ਹੁੰਦਾ ਹਨਾ ਵੀਵਰਸ ਨੂੰ ਇਹ ਜਾਣਨ ਦਾ, ਤੇ ਕਈ ਤਾਂ ਹੁਣ ਜਿਵੇਂ ਇਹ ਚੀਜ਼ ਪਤਾ ਹੁੰਦੀ ਹੈ ਨਾ, ਨਹੀਂ ਵੀ ਪਤਾ ਹੁੰਦੀ, ਨਿਊ ਜਿਹਾ ਕੰਮ ਹੋ ਗਿਆ ਆਪਣਾ। ਦੇਸੀ ਪੋਲਟਰੀ ਦੇ ਜਿਹੜੇ ਮਤਲਬ ਹੈਗਾ ਬਹੁਤ ਜ਼ਿਆਦਾ ਸੰਦੀਪ ਦਾ ਵੀ ਇਹ ਜ਼ੋਰ ਲੱਗਿਆ ਹੋਇਆ ਵੀ ਆਪਾਂ ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੀਏ, ਵੀ ਜਾਣਕਾਰੀ ਆਪਣੇ ਚੈਨਲ 'ਤੇ ਦੇ ਰਹੇ ਨੇ। ਵੀਰ ਬਾਹਰੋਂ ਹੈ ਨਾ ਆ ਕੇ ਕਈ ਮਤਾਵਾ ਵੀ ਹੈ ਨਾ ਵੀ ਜਾਣਕਾਰੀ ਲੈਂਦੇ ਨੇ ਅਤੇ ਚੂਚੇ ਵਗੈਰਾ ਜਿਹੜੇ ਖਰੀਦ ਕੇ ਲੈ ਕੇ ਜਾਂਦੇ ਨੇ। ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਵਾਹਿਗੁਰੂ ਦੀ ਕਿਰਪਾ ਨਾਲ, ਬਾਕੀ ਭੈਣਾਂ ਭਾਈਆਂ ਦੇ ਸਾਥ ਨਾਲ। ਅਤੇ ਆਹ ਹੁਣ ਜਿਹੜੇ ਹੈਗੇ ਨੇ ਮਤਲਬ ਚੂਚੇ ਨੇ, ਬਹੁਤ ਪਿਆਰੇ ਲੱਗਦੇ ਨੇ ਜੀ ਇਹ ਛੋਟੇ ਛੋਟੇ, ਮੈਨੂੰ ਤਾਂ ਬਹੁਤ ਕਿਊਟ ਲੱਗਦੇ ਹੁੰਦੇ ਨੇ ਇਹ ਦੇਖਣ ਨੂੰ। ਅਤੇ ਇਹ ਇੱਦਾਂ ਲੱਗਦੇ ਹੁੰਦੇ ਨੇ ਹੈ ਨਾ ਜਿਵੇਂ ਹੈ ਨਾ ਰੂੰ ਜੀ ਦੇ ਫੰਬੇ ਹੁੰਦੇ ਨੇ ਹੈ ਨਾ, ਵੀ ਉਹ ਭੱਜੇ ਫਿਰਦੇ ਹੁੰਦੇ ਨੇ। ਆਹ ਨਿਊ ਬਰੀਡ ਆ ਜੀ ਇਹ, ਵੈਸੇ ਇਹਦਾ ਨਾਮ ਸ਼ਾਇਦ ਐਸਟਰੋਲੋਪ ਆ। ਅਤੇ ਇਹ ਦੇਸੀ ਕੋਈ ਜੰਗਲੀ ਬਰੀਡ ਆ ਦੇਸੀ। ਕਹਿੰਦੇ ਵੀ ਇਹਦਾ ਐਗ ਜਿਹੜਾ ਹੁੰਦਾ ਬਹੁਤ ਜ਼ਿਆਦਾ ਤਾਕਤਵਰ ਆ, ਵੀ ਡਾਕਟਰ ਜਿਵੇਂ ਹਾਰਟ ਪੇਸ਼ੈਂਟ ਨੇ ਹੈ ਨਾ ਉਹਨਾਂ ਨੂੰ ਰਿਕਮੈਂਡ ਕਰਦੇ ਨੇ। ਅਤੇ ਜਿਵੇਂ ਹੁਣ ਆਪਣਾ ਦੇਸੀ ਪੋਲਟਰੀ ਦਾ ਕੰਮ ਆ ਬਹੁਤ ਜ਼ਿਆਦਾ, ਮਤਲਬ ਇਹ ਤੇ ਵੀ ਹੈਗਾ ਵੀ ਜਿਵੇਂ ਐਗ ਵਗੈਰਾ ਦਾ ਹੈਗਾ, ਲੋਕਾਂ ਨੂੰ ਹੈ ਨਾ ਲੋੜ ਪੈਂਦੀ ਆ ਅਤੇ ਡਾਕਟਰ ਵਗੈਰਾ ਮਰੀਜ਼ਾਂ ਨੂੰ ਦੱਸਦੇ ਨੇ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਜੀ ਐਗ ਦੀ। ਅਤੇ ਬਾਕੀ ਹੁਣ ਜਿਵੇਂ ਬਹੁਤ ਵੀਰ ਭਾਈ ਹੈ ਨਾ ਵੀ ਇਹ ਕੰਮ ਸ਼ੁਰੂ ਵੀ ਕਰ ਰਹੇ ਨੇ ਵਿੱਚ ਹੈ ਨਾ, ਜਿਹੜੀਆਂ ਹਾਊਸ ਵਾਈਫਸ ਨੇ ਆਪਾਂ ਕਹਿੰਦੇ ਹਾਂ ਫਰੀ ਨੇ। ਦੇਖੋ ਮੈਂ ਵੀ ਹੈਲਪ ਕਰ ਦਿੰਦੀ ਹਾਂ ਇਹਦੇ ਵਿੱਚ, ਕੰਮ ਦੇ ਵਿੱਚ ਕੋਈ ਵੀ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਕੋਈ ਉਹ ਨਹੀਂ ਹੁੰਦਾ, ਵੀ ਮੈਂ ਵੀ ਸੰਦੀਪ ਦੀ ਪੂਰੀ ਹੈਲਪ ਕਰਦੀ ਹਾਂ। ਜਿਵੇਂ ਹੁਣ ਸਾਡਾ ਘਰ ਦੇ ਵਿੱਚ ਕੋਈ ਵੀ ਕੰਮ ਹੁੰਦਾ ਜਾਂ ਸੰਦੀਪ ਨਹੀਂ ਘਰੇ, ਪਾਣੀ ਵਗੈਰਾ ਰੱਖਣਾ ਜਾਂ ਕੋਈ ਵੀ ਨਾਲ ਕਲੀਨਿੰਗ ਦਾ, ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਅਤੇ ਮੈਂ ਇਹਨਾਂ ਦੀ ਪੂਰੀ ਹੈਲਪ ਕਰਦੀ ਹਾਂ। ਅਤੇ ਬਾਕੀ ਮੇਰਾ ਤਾਂ ਯਕੀਨ ਇਹ ਹੁੰਦਾ ਵੀ ਹੈ ਨਾ ਜਿਹੜਾ ਕਈ ਵਾਰ ਕਿਸੇ ਨੂੰ ਹੁੰਦਾ ਹੋਊਗਾ ਵੀ ਕੋਈ ਐਂ, ਦੇਖੋ ਜਿਹੜੀ ਚੀਜ਼ ਆਪਣੀ ਹੈਲਥ ਵਾਸਤੇ ਬਣੀ ਹੋਈ ਆ, ਵੀ ਐਗ ਖਾਣਾ ਕੋਈ ਪਾਪ ਨਹੀਂ ਹੈਗਾ, ਮੇਰੇ ਮਨ 'ਚ ਤਾਂ ਇਹ ਗੱਲ ਹੈਗੀ ਆ। ਅਤੇ ਵੈਸੇ ਮੈਂ ਹੈਲਪ ਵੀ ਦੇਖੋ ਆਹ ਬੱਚਾ ਹੈ ਨਾ, ਵੈਸੇ ਤਾਂ ਬਾਹਰੋਂ ਆ ਕੇ ਹੈ ਨਾ ਜਿਹੜੇ ਵੀਰ ਲੈ ਕੇ ਜਾਂਦੇ ਨੇ, ਬੱਚਾ ਇਹ ਚੂਚੇ ਲੈਣ ਆਇਆ। ਅਤੇ ਇਸ ਤਰ੍ਹਾਂ ਹੈ ਨਾ ਸਾਡੇ ਘਰ ਦੇ ਵਿੱਚ ਸਾਰਾ ਦਿਨ ਹੀ ਰੌਣਕ ਲੱਗੀ ਰਹਿੰਦੀ ਆ, ਕੋਈ ਚੂਚੇ ਲੈਣ ਆਉਂਦਾ, ਕੋਈ ਮੁਰਗੀਆਂ ਵਗੈਰਾ ਲੈਣ ਆਉਂਦਾ, ਕੋਈ ਐਗ ਲੈਣ ਆਉਂਦਾ ਹੈ ਨਾ। ਅਤੇ ਇੱਥੇ ਮੈਂ ਸੰਦੀਪ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਏਸੀ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦਿਓ। ਅਤੇ ਉਹ ਮੈਨੂੰ ਹੱਸਦੇ ਸੀ, ਕਹਿੰਦੇ ਤੂੰ ਪੌੜੀ ਤੋਂ ਮੈਨੂੰ ਡੇਗ ਹੀ ਨਾ ਦੇਈਂ। ਮੈਂ ਕਿਹਾ ਨਹੀਂ, ਮੇਰਾ ਪੈਰ ਲਾਇਆ ਹੋਇਆ ਪੌੜੀ ਨੂੰ। ਅਤੇ ਵੀ ਚੰਗੀ ਤਰ੍ਹਾਂ ਮੈਂ ਕਿਹਾ ਪਹਿਲਾਂ ਕਵਰ ਨਾਲ ਉਹ ਕਰ ਦਿਓ ਅਤੇ ਉੱਪਰ ਦੀ ਆਪਾਂ ਵੀ ਕੋਈ ਹੈ ਨਾ ਬੈੱਡ ਸ਼ੀਟ ਵਗੈਰਾ ਜਿਹੜੀ ਪੁਰਾਣੀ ਜਿਹੀ ਪਈ ਆ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ, ਮੈਨੂੰ ਇਹ ਹੁੰਦਾ ਵੀ ਡਸਟ ਵਗੈਰਾ ਨਾ ਪਵੇ। ਤੂੜੀ ਦੀ ਡਸਟ ਦੇਖ ਲਓ ਕਿੰਨੀ ਹੁੰਦੀ ਆ ਹੈ ਨਾ, ਕਿੰਨੀ ਜ਼ਿਆਦਾ ਹੁੰਦੀ ਆ। ਅਤੇ ਉੱਦਾਂ ਵੀ ਹੈਗਾ ਸਾਡਾ ਘਰ ਹੈ ਨਾ ਬਾਹਰ ਬਾਹਰ ਕਰਕੇ, ਜਿਵੇਂ ਆਹ ਦਿਨਾਂ 'ਚ ਤਾਂ ਸਾਨੂੰ ਬਹੁਤ ਮਤਲਬ ਡਸਟ ਆਉਂਦੀ ਆ ਸਾਡੇ, ਅਤੇ ਟਰਾਲੀਆਂ ਵਗੈਰਾ ਲੰਘਦੀਆਂ ਨੇ ਰੋਡ ਉੱਪਰ ਦੀ, ਅਤੇ ਉੱਦਾਂ ਵੀ ਹੈ ਨਾ ਬਹੁਤ ਜ਼ਿਆਦਾ ਡਸਟ ਆ, ਹਨੇਰੀਆਂ ਨੂਰੀਆਂ ਦਾ ਆ ਜਾਂਦਾ। ਅਤੇ ਤੂੜੀ ਦੇ ਦਿਨਾਂ 'ਚ ਤਾਂ ਬਹੁਤ ਨਿੱਕਾ ਨਿੱਕਾ ਚਿੱਟਾ ਚਿੱਟਾ ਜਿਹਾ ਕਣ ਜਿਹੇ ਬਹੁਤ ਆਉਂਦੇ ਨੇ। ਅੱਜ ਤਾਂ ਖੁਦ ਹੈ ਨਾ ਘਰੇ ਤੂੜੀ ਆਉਣੀ ਆ, ਅੱਜ ਤਾਂ ਮੈਨੂੰ ਬਹੁਤ ਐਂ ਲੱਗਦਾ ਸੀਗਾ, ਮੈਂ ਕਿਹਾ ਚਲੋ ਏਸੀ ਆ ਹੈ ਨਾ ਵੀ ਇਹਦੇ ਵਿੱਚ ਨਾ ਇੱਧਰੋਂ ਪਵੇ, ਕਿਉਂਕਿ ਇੱਥੇ ਪੰਡਾ ਵਗੈਰਾ ਉਹ ਅੰਦਰ ਵੈਸੇ ਤਾਂ ਲਿਜਾ ਕੇ ਤਾਂ ਅੰਦਰ ਖੋਲ੍ਹਦੇ ਨੇ, ਫਿਰ ਵੀ ਚਲੋ ਜੀ ਆਪਦੀ ਤਾਂ ਆਪਣਾ ਹੁੰਦਾ ਹੀ ਆ ਹੈ ਨਾ ਵੀ ਚੀਜ਼ ਨੂੰ ਸੰਭਾਲਣ ਦਾ ਫਰਜ਼ ਬਣਦਾ।
ਤੇ ਮੈਨੂੰ ਇਹੀ ਸੀਗਾ, ਮੈਂ ਕਿਹਾ ਪਹਿਲਾਂ ਮੈਂ ਚੰਗੀ ਤਰ੍ਹਾਂ ਇਹਨੂੰ ਕਵਰ ਕਰਵਾ ਦਾਂ। ਤੇ ਸੰਦੀਪ ਇਹ ਕਹਿੰਦੇ ਸੀ, ਕਹਿੰਦੇ ਵੀ ਉੱਪਰ ਦੀ ਬੈੱਡ ਸ਼ੀਟ ਦੇਣ ਦੀ ਤਾਂ ਕੋਈ ਐਡੀ ਲੋੜ ਵੀ ਨਹੀਂ ਹੈਗੀ, ਵੀ ਜਦ ਆਪਾਂ ਕਵਰ ਬੰਨ੍ਹਤਾ, ਚੰਗੀ ਤਰ੍ਹਾਂ ਬੰਨ੍ਹਤਾ। ਤੇ ਮੈਂ ਕਿਹਾ ਨਹੀਂ, ਪਰ ਇੱਕ ਗੱਲ ਮੈਂ ਤੁਹਾਨੂੰ ਅੱਜ ਹੋਰ ਕਹਿਣੀ ਆ, ਹੈ ਨਾ, ਵੀ ਜਿਵੇਂ ਕਈ ਵਾਰ ਕੋਈ ਇੰਗਲਿਸ਼ ਦਾ ਵਰਡ ਬੋਲ ਦਿੰਦੀ ਆ, ਪਤਾ ਕੀ ਗੱਲ ਆ, ਹੈ ਨਾ, ਮੇਰੇ ਮੂੰਹ ਚੜ੍ਹਿਆ ਹੁੰਦਾ। ਮੈਂ ਟਿਊਸ਼ਨ ਪੜ੍ਹਾਉਣੀ ਆ ਤੇ ਬੱਚਿਆਂ ਨੂੰ ਪੜ੍ਹਾਉਂਦੀ ਕਰਕੇ ਹੁਣ ਜਦੋਂ ਮੈਂ ਬੱਚਿਆਂ ਨਾਲ ਗੱਲਬਾਤ ਕਰਦੀ ਹਾਂ, ਤੁਹਾਨੂੰ ਪਤਾ ਵੈਸੇ ਤਾਂ ਆਪਾਂ ਪੰਜਾਬੀ ਨੂੰ ਹੀ ਉਹ ਕਰਨਾ ਚਾਹੁੰਦੇ ਹਾਂ ਵੀ ਉਹ, ਪਰ ਬੱਚਿਆਂ ਦੇ ਜਿਹੜੇ ਮੀਡੀਅਮ ਨੇ ਇੰਗਲਿਸ਼, ਮੇਰੇ ਕੋਲੇ ਸਾਰੇ ਮਤਲਬ ਜਿਹੜੇ ਹੈਗੇ ਨੇ ਇੰਗਲਿਸ਼ ਮੀਡੀਅਮ ਵਾਲੇ ਬੱਚੇ ਆਉਂਦੇ ਨੇ ਦੂਸਰੇ, ਮਤਲਬ ਉਹਦੇ ਕਰਕੇ ਫਿਰ ਹੁੰਦਾ ਬੱਚਿਆਂ ਨਾਲ ਜਿਵੇਂ ਆਪਾਂ ਟੋਕ ਵਗੈਰਾ ਕਰਦੇ ਹਾਂ, ਹੈ ਨਾ, ਤੇ ਮੇਰੇ ਮੂੰਹ ਚੜ੍ਹੇ ਹੁੰਦੇ ਨੇ ਕਈ ਵਾਰ। ਪਰ ਮੈਂ ਸੋਚਦੀ ਹੁੰਦੀ ਹਾਂ ਉੱਦਾਂ ਵੀ, ਹੈ ਨਾ, ਮੈਨੂੰ ਜਦ ਮੈਂ ਸਟੱਡੀ ਕਰਦੀ ਸੀ ਜਾਂ ਕਾਲਜ 'ਚ ਪੜ੍ਹਦੀ ਸੀ ਜਾਂ ਬਾਹਰ ਜਦੋਂ ਜੋਬ ਵਗੈਰਾ ਕਰਦੀ ਸੀ, ਤੇ ਜਦੋਂ ਮੈਂ ਘਰ ਹੁੰਦੀ ਸੀਗੀ, ਮੈਨੂੰ ਐ ਹੁੰਦਾ ਵੀ ਜਿਵੇਂ ਦੇ ਆਪਾਂ ਮਾਹੌਲ ਦੇ ਵਿੱਚ ਹੈਗੇ ਹਾਂ, ਆਪਾਂ ਉਸ ਤਰ੍ਹਾਂ ਹੀ ਗੱਲਬਾਤ ਕਰੀਏ। ਦੇਖੋ, ਮੈਨੂੰ ਕੋਈ ਜ਼ਿਆਦਾ ਐਵੇਂ ਮਤਲਬ ਜਿਵੇਂ ਉਹ ਕਰਕੇ ਗੱਲ ਕਰਨੀ ਬਿਲਕੁਲ ਚੰਗੀ ਵੀ ਨਹੀਂ ਲੱਗਦੀ ਹੁੰਦੀ। ਦੇਖੋ, ਜਿਵੇਂ ਹੁਣ ਆਪਣੇ ਘਰ ਮੰਮੀ ਪਾਪਾ ਹੁੰਦੇ ਨੇ ਜਾਂ ਕੋਈ ਵੀ, ਹੈ ਨਾ, ਜਿਵੇਂ ਆਪਣਾ ਆਂਢ ਗੁਆਂਢ ਆ, ਵੀ ਜਿਹੋ ਜਿਹੇ ਮਾਹੌਲ 'ਚ ਆਪਾਂ ਰਹਿੰਦੇ ਹਾਂ, ਆਪਾਂ ਨੂੰ ਉਸ ਤਰ੍ਹਾਂ ਹੀ ਬੋਲਣਾ ਚਾਹੀਦਾ, ਹੈ ਨਾ। ਜ਼ਿਆਦਾ ਹਾਈ ਫਾਈ ਆਪਾਂ ਉਹਨਾਂ ਸਾਹਮਣੇ ਬੋਲਦੇ ਹਾਂ ਤਾਂ ਮੈਨੂੰ ਬਹੁਤ ਬੁਰਾ ਲੱਗਦਾ ਜਿਹੜਾ ਕੋਈ ਇੱਦਾਂ ਜੇ ਕਰਦਾ ਹੁੰਦਾ। ਮੈਂ ਤਾਂ ਬਿਲਕੁਲ ਸਿੱਧਾ ਜਿਹਾ, ਮਤਲਬ ਜਿਵੇਂ ਦਾ ਕੋਈ ਹੁੰਦਾ, ਬਸ ਮੈਨੂੰ ਐ ਹੁੰਦਾ ਵੀ ਉਸੇ ਤਰ੍ਹਾਂ ਹੀ ਗੱਲਬਾਤ ਕਰੀ ਜਾਵੇ। ਤੇ ਮੈਂ ਬਹੁਤ ਦੇਸੀ ਜਿਹੇ ਢੰਗ ਨਾਲ ਵੀ ਮਤਲਬ ਗੱਲ ਕਰਦੀ ਹਾਂ ਘਰ, ਪਰ ਹੁਣ ਮੇਰੇ ਪਤਾ ਮੂੰਹ ਥੋੜ੍ਹਾ ਜਿਹਾ ਚੜ੍ਹਿਆ, ਹੁਣ ਚੜ੍ਹੀ ਹੁੰਦੀ ਆ ਗੱਲ, ਹੈ ਨਾ, ਇੰਗਲਿਸ਼ ਦੇ ਵਰਡ ਜ਼ਿਆਦਾ ਮੈਂ ਯੂਜ ਕਰ ਲੈਂਦੀ ਹਾਂ ਕਈ ਵਾਰ ਬੱਚਿਆਂ ਨਾਲ। ਦੇਖੋ, ਹੁਣ ਬੱਚੇ ਫਿਰ ਵਿਚਾਰੇ ਸਕੂਲਾਂ ਦੇ ਵਿੱਚ ਜਿਹੋ ਜਿਹੇ ਮਾਹੌਲ 'ਚ ਰਹਿੰਦੇ ਨੇ, ਉਹਨਾਂ ਨਾਲ ਆਪਾਂ ਨੂੰ ਉਸ ਤਰ੍ਹਾਂ ਹੀ ਗੱਲਬਾਤ ਕਰਨੀ ਰਹਿੰਦੀ ਆ, ਕਰਨੀ ਪੈਂਦੀ ਆ, ਹੈ ਨਾ। ਹੁਣ ਫਿਰ ਮੇਰੀਆਂ ਟਿਊਸ਼ਨਾਂ ਦਾ ਜਿਹੜਾ ਸਟਾਰਟ ਆ ਤੇ ਬਾਹਰੋਂ ਬੱਚੇ ਬਹੁਤ ਆ ਰਹੇ ਨੇ, ਜਿਵੇਂ ਸਾਡੇ ਕੋਲੋਂ ਸ਼ੇਰਪੁਰ ਬਾਜਵਿਆਂ ਤੋਂ, ਹੈ ਨਾ, ਬੱਚੇ। ਤੇ ਕਿਉਂਕਿ ਇਹ ਹੈਗਾ ਜੀ ਮਿਹਨਤ ਦਾ, ਜਿਵੇਂ ਦੀ ਆਪਾਂ ਕੋਈ ਵੀ ਆਪਣੇ ਕੰਮ ਨਾਲ, ਮੈਨੂੰ ਆਪਣੇ ਕੰਮ ਨਾਲ ਬਹੁਤ ਜ਼ਿਆਦਾ ਲਗਾਵ ਆ, ਹੈ ਨਾ, ਕੰਮ ਜਿਹੋ ਜਿਹਾ ਕਰਵਾਉਣੇ ਆ, ਹੈ ਨਾ, ਬੱਚਿਆਂ ਨੂੰ, ਆਪਾਂ ਨੂੰ ਰਿਜ਼ਲਟ ਵਧੀਆ ਮਿਲਦਾ, ਹੈ ਨਾ, ਤਾਂ ਬੱਚੇ ਸਟਾਰਟਿੰਗ ਤੋਂ ਹੀ ਟਿਊਸ਼ਨਾਂ ਸ਼ੁਰੂ ਕਰ ਲੈਂਦੇ ਨੇ। ਤੇ ਹੁਣ ਮੈਨੂੰ ਇਹੀ ਸੀਗਾ ਬਸ ਹੁਣ ਮੇਰਾ ਟਿਊਸ਼ਨਾਂ ਦਾ ਸ਼ੁਰੂ ਹੋ ਚੁੱਕਿਆ ਤੇ ਬੱਚੇ ਨੇ ਜਿਹੜੇ ਹੁਣ ਕਾਫੀ ਜ਼ਿਆਦਾ ਮਤਲਬ ਆ ਮੈਨੂੰ ਐਸੀ ਤੂੜੀ ਦਾ ਨਿਬੜ, ਜਿਹੜੇ ਬਾਹਰਲੇ ਬੱਚੇ ਨੇ ਮੈਂ ਉਹਨਾਂ ਨੂੰ ਹੁਣ ਮੰਡੇ ਤੋਂ ਬੁਲਾ ਰਹੀ ਹਾਂ। ਤੇ ਬਾਕੀ ਆ ਦੇਖੋ ਜੀ, ਇੱਥੇ ਹੁਣ ਅਸੀਂ ਆਏ ਸੀ ਵੀ ਜਿਹੜਾ ਕੂੜਾ ਕਪਾੜਾ ਜਿਹਾ ਹੈਗਾ ਉਹ ਚੱਕ ਦਈਏ ਤੂੜੀ ਆਉਣ ਤੋਂ ਪਹਿਲਾਂ ਪਹਿਲਾਂ, ਤੇ ਇਹਨੂੰ ਸਾਰਾ ਸ਼ੈੱਡ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਦਈਏ। ਤੇ ਇਹ ਪਹਿਲਾਂ ਮੈਂ ਤੁਹਾਨੂੰ ਹਾਂ ਕਵਰ ਜਿਹੜੇ ਕਰਨ ਵਾਲੀ ਵੀਡੀਓ ਸੀਗੀ, ਕਲਿੱਪ ਸੀਗੀ, ਹੈ ਨਾ, ਉਹ ਅੱਗੇ ਲੱਗ ਗਈ। ਤੇ ਆ ਹੈਗਾ ਮਤਲਬ ਸ਼ੈੱਡ ਆ ਆਪਣਾ, ਤੇ ਆਹ ਸ਼ੈੱਡ 'ਚ ਹਜੇ ਸਮਾਨ ਪਿਆ, ਉਹ ਕਲਿੱਪ ਸੌਰੀ, ਹੈ ਨਾ, ਬਾਈ ਮਿਸਟੇਕ ਅੱਗੇ ਹੋ ਗਈ। ਕਈ ਵਾਰ ਹੋ ਜਾਂਦਾ ਜੀ ਜਦੋਂ ਐਡੀਟਿੰਗ ਵਗੈਰਾ ਕਰਦੇ ਆ, ਹੈ ਨਾ, ਤੇ ਐਵੇਂ ਦੀਆਂ ਜਿਹੜੀਆਂ ਗਲਤੀਆਂ ਨੇ ਉਹ ਹੋ ਜਾਂਦੀਆਂ ਨੇ। ਤੇ ਵੀ ਉਹ ਇੱਥੇ ਹੁਣ ਤੁਸੀਂ ਦੇਖੋ, ਆ ਹੈਗਾ ਸ਼ੈੱਡ ਤੇ ਇਹ 'ਚ ਆਹ ਜਿਹੜਾ ਫੂਸ ਵਗੈਰਾ ਰੱਖਿਆ ਹੋਇਆ ਜਿਹੜਾ ਆਪਾਂ ਨੂੰ ਫਾਰਮ ਦੇ ਵਿੱਚ ਜਿਹਦੀ ਲੋੜ ਪੈਂਦੀ ਆ, ਤੇ ਇਹ ਪਿਆ ਤੇ ਹੋਰ ਸਮਾਨ ਪਿਆ, ਸਮਾਨ ਜਿਹੜਾ ਹੈਗਾ ਬਾਹਰੋਂ ਕੱਢਣ ਵਾਲਾ।
ਤੇ ਅੰਦਰੋਂ ਜਿਹੜਾ, ਸੌਰੀ, ਅੰਦਰੋਂ ਬਾਹਰ ਕੱਢਣ ਵਾਲਾ। ਤੇ ਮੈਂ ਸੰਦੀਪ ਨੂੰ ਕਹਿੰਦੀ ਸੀ, ਮੈਂ ਕਿਹਾ ਪਹਿਲਾਂ ਤੁਸੀਂ ਮੋਟਰਸਾਈਕਲ ਕੱਢੋ ਬਾਹਰੇ। ਤੇ ਆਹ ਹੈਗੀ ਜੀ ਦਿਨ ਦੀ ਕਲਿੱਪ ਹੈ ਨਾ, ਤੂੜੀ ਕਰਦੇ ਨੇ ਜਿਹੜੇ ਤੂੜੀ ਅੰਦਰ ਪਾਉਂਦੇ ਸੀਗੇ ਵੀਰ ਹੈ ਨਾ, ਉਹ ਬੈਠ ਕੇ ਆਪਣਾ ਜਿਹੜਾ ਲੰਚ ਦਾ, ਦੁਪਹਿਰ ਦਾ ਰੋਟੀ ਟੁੱਕਾ ਹੈ ਨਾ, ਉਹ ਖਾਂਦੇ ਨੇ ਤੇ ਦੁਪਹਿਰ ਦੀ ਰੋਟੀ ਖਾ ਰਹੇ ਨੇ। ਤੇ ਆਹੀ ਇਹਨਾਂ ਦੇ ਵਿਚਾਰਿਆਂ ਦੇ ਰਿਲੈਕਸ ਹੋਣ ਦਾ ਥੋੜ੍ਹਾ ਜਿਹਾ ਟਾਈਮ ਹੁੰਦਾ। ਚਲੋ ਹਾਰਡ ਵਰਕ ਆਪਾਂ ਸਾਰੇ ਹੀ ਕਰਦੇ ਹਾਂ ਹੈ ਨਾ, ਸਾਰੇ ਸਾਰਾ ਦਿਨ ਕੋਈ ਕਿਸੇ ਨੂੰ ਡਿਊਟੀਜ਼ ਨੇ ਵਾਹਿਗੁਰੂ ਵੱਲੋਂ ਮਿਲੀਆਂ ਹੋਈ ਆ ਹੈ ਨਾ, ਕਿਸੇ ਨੂੰ ਕਿਸੇ ਫੀਲਡ ਦੇ ਵਿੱਚ, ਕਿਸੇ ਨੂੰ ਕਿਸੇ ਦੇ ਵਿੱਚ। ਇਹ ਤਾਂ ਆਪਾਂ ਕਹਿਣੀ ਆ ਵੀ ਕੰਮ ਕਦੇ ਵੀ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਦੇਖੋ ਜੀ, ਸਾਰੇ ਕੰਮਾਂ ਦਾ ਆਪਾਂ ਨੂੰ ਮਾਣ ਸਨਮਾਨ ਕਰਨਾ ਚਾਹੀਦਾ। ਜਿਹੜਾ ਬੰਦਾ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਂਦਾ ਹੈ ਨਾ, ਤੇ ਅਸਲੀ ਰੱਬ ਉਹਦੇ ਵਿੱਚ ਹੀ ਵੱਸਦਾ ਹੁੰਦਾ ਜੀ। ਜੇਕਰ ਆਪਾਂ ਵਾਹਿਗੁਰੂ ਦੇ ਦਰਸ਼ਨ ਕਰਨੇ ਹੁੰਦੇ ਨੇ ਹੈ ਨਾ, ਕਹਿੰਦੇ ਨੇ ਵੀ ਵਾਹਿਗੁਰੂ ਬੰਦਿਆਂ ਦੇ ਵਿੱਚ ਹੀ ਵੱਸਦਾ। ਮੈਂ ਤਾਂ ਇਹ ਕਹਿਣੀ ਹੁੰਦੀ ਹਾਂ ਵੀ ਜਿਹੜਾ ਬੰਦਾ ਸਾਰਾ ਦਿਨ ਆਪਦੀ ਕਿਰਤ ਕਰਦਾ ਤੇ ਉਹ ਬੰਦੇ ਦਾ ਮਨ ਆਪਾਂ ਨੂੰ ਕਦੇ ਵੀ ਨਹੀਂ ਦੁਖਾਉਣਾ ਚਾਹੀਦਾ ਹੈਗਾ। ਦੇਖੋ ਹੈ ਨਾ, ਹਰ ਕੋਈ ਆਪਣੇ ਬੱਚਿਆਂ ਵਾਸਤੇ, ਆਪਣੇ ਢਿੱਡ ਵਾਸਤੇ ਕੰਮ ਕਰਦਾ। ਆਪਾਂ ਸਾਰੇ ਹੀ ਹੈ ਨਾ, ਇਹ ਹੁੰਦਾ ਹੈ ਨਾ ਵੀ ਹਰ ਇੱਕ ਬੰਦਾ ਇਹੀ ਆ, ਵਾਹਿਗੁਰੂ ਨੇ ਜਿਹੜੇ ਆਪਾਂ ਨੂੰ ਲਾਇਆ ਹੋਇਆ ਕੰਮੀ ਧੰਦੀ, ਕਿਸੇ ਦੀ ਕਿਤੇ ਡਿਊਟੀ ਲਾਈ ਆ, ਕਿਸੇ ਦੀ ਕਿਤੇ, ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਇੱਕ ਥਾਵੇਂ ਨਹੀਂ ਲੱਗਦੀਆਂ ਹੁੰਦੀਆਂ। ਸਾਰਿਆਂ ਨੂੰ ਗੌਰਮੈਂਟ ਜੋਬ ਨਹੀਂ ਮਿਲਦੀ ਹੁੰਦੀ, ਸਾਰੇ ਪ੍ਰਾਈਵੇਟ ਜੋਬ ਨਹੀਂ ਕਰਦੇ, ਸਾਰੇ ਘਰਾਂ 'ਚ ਕੰਮ ਨਹੀਂ ਕਰਦੇ, ਸਾਰੇ ਖੇਤੀ ਨਹੀਂ ਕਰਦੇ, ਸਾਰੇ ਫਾਰਮ ਦਾ ਕੰਮ ਨਹੀਂ, ਕਿਸੇ ਨੂੰ ਕੋਈ ਕੰਮ ਮਿਲ ਜਾਂਦਾ, ਕਿਸੇ ਦੇ ਹਿੱਸੇ ਕੋਈ ਕੰਮ ਆ ਜਾਂਦਾ, ਕਿਸੇ ਦੇ ਹਿੱਸੇ ਕੋਈ ਕੰਮ ਆ ਜਾਂਦਾ। ਇਸ ਤਰ੍ਹਾਂ ਰਲ ਮਿਲ ਕੇ ਜਿਹੜੀ ਆਪਣੀ ਦੁਨੀਆ ਉਹ ਚੱਲੀ ਜਾਂਦੀ ਆ। ਆਹ ਦੇਖੋ ਜੀ, ਇੱਥੇ ਜਿਹੜੀ ਤੂੜੀ ਆ ਉਹ ਕੋਠੇ ਦੇ ਵਿੱਚ ਪੈ ਰਹੀ ਹੈ ਤੇ ਵੀਰ ਉਹਨੂੰ ਚੰਗੀ ਤਰ੍ਹਾਂ ਦੱਬ ਦੱਬ ਕੇ ਹੈ ਨਾ ਪਾਉਂਦੇ ਨੇ। ਤੇ ਉਸ ਦਿਨ ਤਾਂ ਵੈਸੇ ਮੌਸਮ ਠੀਕ ਆ ਆਪਣੇ, ਹੁਣ ਤਾਂ ਥੋੜ੍ਹੀ ਜਿਹੀ ਹਵਾ ਵਗੈਰਾ ਚੱਲਦੀ ਹੈ। ਕਈ ਵਾਰ ਤਾਂ ਹੈ ਨਾ ਹਾੜੀ ਦੇ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਬਹੁਤ ਜ਼ਿਆਦਾ ਹੁਮਸ ਜਿਹੀ ਹੁੰਦੀ ਆ ਹੈ ਨਾ, ਉਹ ਦਿਨਾਂ ਦੇ ਵਿੱਚ ਤਾਂ ਤੂੜੀ ਦਾ ਜਿਹੜਾ ਕੰਮ ਆ ਹੈ ਨਾ ਬਹੁਤ ਜ਼ਿਆਦਾ ਹੀ ਔਖਾ ਹੋ ਜਾਂਦਾ। ਤੇ ਹੁਣ ਜਿਹੜੇ ਅੰਦਰ ਹੈ ਨਾ ਕੋਠਿਆਂ ਦੇ ਵਿੱਚ ਤੂੜੀ ਤਾੜੀ ਦੱਬ ਕੇ ਪਾਉਣੀ ਹੁੰਦੀ ਹੈ, ਫਿਰ ਪਾਣੀ ਛਿੜਕ ਛਿੜਕ ਕੇ ਇਹਨੂੰ ਚੰਗੀ ਤਰ੍ਹਾਂ ਇਹ ਹੁੰਦਾ ਵੀ ਵੱਧ ਤੋਂ ਵੱਧ ਜਿਹੜੀ ਤੂੜੀ ਆ ਉਹ ਪੈ ਜੇ। ਦੇਖੋ ਜੀ, ਆਪਣੇ ਘਰੇ ਜਿਹੜੀ ਡਸਟ ਇਸ ਤਰ੍ਹਾਂ ਵੱਧ ਆਉਂਦੀ ਹੈ, ਜਿਵੇਂ ਰੋਡ ਹੋਣ ਕਰਕੇ ਬੱਸਾਂ ਵਗੈਰਾ ਹੈ ਨਾ, ਹੋਰ ਟਰੈਫਿਕ ਸਾਰਾ ਦਿਨ ਚੱਲਦੀ ਰਹਿੰਦੀ ਹੈ ਤੇ ਉਹਨਾਂ ਦੇ ਟਾਇਰਾਂ ਨਾਲ ਉੱਡ ਉੱਡ ਧੂੜ ਮਿੱਟੀ ਸਾਰੀ ਤੇ ਘਰ ਦੇ ਵਿੱਚ ਹੀ ਆਉਣੀ ਹੁੰਦੀ ਆ। ਹੁਣ ਜਦ ਅੱਗੇ ਬਰਸਾਤਾਂ ਦਾ ਮੌਸਮ ਠੀਕ ਹੋਊਗਾ, ਫਿਰ ਜਾ ਕੇ ਵਧੀਆ ਹੋਊ। ਆਹ ਹੈਗਾ ਜੀ ਦੂਜੇ ਦਿਨ ਦੀਆਂ ਕਲਿੱਪਾਂ ਨੇ, ਤੇ ਜਿਸ ਪਹਿਲੇ ਦਿਨ ਤੂੜੀ ਬਣੀ, ਦੂਸਰੇ ਦਿਨ ਸਵੇਰੇ ਹੈ ਨਾ, ਸਵੇਰ ਦੀਆਂ ਨੇ, ਕਿਉਂਕਿ ਉਸ ਦਿਨ ਹਨੇਰਾ ਹੋ ਗਿਆ ਸੀਗਾ, ਕੋਈ ਕੰਮ ਨਹੀਂ ਹੋਇਆ। ਹੁਣ ਮੈਨੂੰ ਇਹ ਸੀਗਾ ਇਸ ਦਿਨ, ਮੈਂ ਕਿਹਾ ਪਹਿਲਾਂ ਤਾਂ ਮੈਂ ਮਸ਼ੀਨ ਲਾ ਲਾਂ ਤੇ ਕੱਪੜੇ ਕਾਫੀ ਧੋਣ ਵਾਲੇ ਹੋਏ ਪਏ ਸੀ, ਕਿਉਂਕਿ ਉਸ ਦਿਨ ਤੂੜੀ ਬਣਦੀ ਕਰਕੇ ਆਹੀ ਰਸਤੇ ਤੂੜੀ ਬਣਦੀ ਸੀਗੀ, ਇੱਥੇ ਹੀ ਮੇਰਾ ਮਸ਼ੀਨ ਦਾ ਹੈਗਾ। ਤੇ ਵੀ ਉਹ ਮੈਥੋਂ ਨਹੀਂ ਉਸ ਦਿਨ ਵੀ ਕੱਪੜੇ ਧੋਤੇ ਗਏ ਤੇ ਕੁਛ ਦੂਸਰੇ ਦਿਨ ਦੇ ਹੋ ਗਏ ਸੀਗੇ। ਪਹਿਲਾਂ ਮੈਂ ਕਿਹਾ ਚਲੋ ਬਾਕੀ ਹੁਣ ਸਾਰਾ ਘਰ ਆ ਜਿਹੜਾ ਉਹ ਵੀ ਸਾਫ਼ ਸੂਫ ਕਰਨ ਵਾਲਾ ਪਿਆ, ਤੇ ਪਹਿਲਾਂ ਮੈਂ ਕਿਹਾ ਮੈਂ ਮਸ਼ੀਨ ਲਾ ਦਾਂ ਹੈ ਨਾ, ਵੀ ਨਾਲ ਦੀ ਨਾਲ ਕੱਪੜੇ ਧੋਤੇ ਜਾਣ ਤੇ ਨਾਲੇ ਫਿਰ ਮੈਂ ਜਿਹੜੀ ਸਾਫ਼ ਸਫਾਈ ਨੂੰ ਲੱਗ ਜੂਗੀ, ਤੂੜੀ ਤਾੜੀ ਅਸੀਂ ਇਕੱਠੀ ਕਰ ਲਾਂਗੇ। ਤੇ ਕੁਛ ਥੋੜ੍ਹਾ ਜਿਹਾ ਫਿਰ ਮੈਨੂੰ ਜਸਨੀਤ ਕਰਕੇ ਵੀ ਹੋ ਜਾਂਦਾ ਨਾ ਵੀ ਸਫਾਈ ਹੋ ਜੇ, ਫਿਰ ਉਹਨੇ ਬੱਚੇ ਨੇ ਵੀ ਬਾਹਰ ਖੇਡਣਾ ਖੁੱਡਣਾ ਹੁੰਦਾ ਹੈ ਨਾ।
ਤੇ ਅੱਜ ਤਾਂ ਨਾ ਪੂਰਾ ਘਰ ਹੀ ਤੂੜੀ ਮਹਿਲ ਬਣਿਆ ਪਿਆ। ਜੇ ਤੁਸੀਂ ਦੇਖੋ, ਇੰਨੀ ਜ਼ਿਆਦਾ ਤੂੜੀ ਸਾਰੇ ਧੁਰੋਂ ਧੁਰ ਖਿੰਡੀ ਪਈ ਆ, ਸਾਰੇ ਕਿਤੇ ਜਿੱਧਰ ਦੇਖਦੇ ਆ ਤੂੜੀ ਤੂੜੀ ਤੂੜੀ। ਤੇ ਕੁਛ ਹਵਾ ਚੱਲ ਗਈ ਉਸ ਦਿਨ, ਹਵਾ ਨਾਲ ਤਾਂ ਸਾਰਾ ਜਿਹੜਾ ਕੋਈ ਕੋਨਾ ਰਹਿੰਦਾ ਸੀਗਾ ਉੱਥੇ ਵੀ ਤੂੜੀ ਪਹੁੰਚ ਗਈ, ਹੈ ਨਾ। ਤੇ ਮੈਂ ਸੰਦੀਪ ਨੂੰ ਇਹ ਕਹਿੰਦੀ ਸੀ, ਇੱਕ ਕੱਪੜੇ ਵਾਲੀ ਤਾਰ ਆ ਜਿਹੜੀ ਹੈਗੀ ਆ ਸਾਡੇ ਵਿਹੜੇ ਦੇ ਵਿੱਚ ਦੀ ਆ, ਹੈ ਨਾ, ਐਵੇਂ ਜਾ ਕੇ ਇੱਧਰੋਂ ਜਿਹੜਾ ਕਿੰਨੂ ਦਾ ਹੈਗਾ ਬੂਟਾ ਲੱਗਿਆ, ਹੈ ਨਾ, ਵਿਹੜੇ ਦੇ ਵਿੱਚ, ਉਹਦੇ ਉੱਪਰ ਦੀ ਪਰੇ ਬੰਨੀ ਹੋਈ ਆ। ਤੇ ਮੈਂ ਕਿਹਾ ਵੀ ਹੁਣ ਤਾਰ ਬੰਨ੍ਹ ਦਿਓ। ਫਿਰ ਮੈਂ ਕਿਹਾ ਵੀ ਨਹੀਂ ਚੱਲ ਰਹਿ, ਕਹਿੰਦੇ ਵੀ ਹੁਣ ਤਾਰ, ਕਹਿੰਦੇ ਇੱਥੇ ਹੀ ਸਾਰਾ ਕੰਮ ਰਹਿ ਜੂ ਜੇ ਮੈਂ ਤਾਰ ਬੰਨ੍ਹਣ ਲੱਗ ਗਿਆ ਆਪਾਂ ਵੀ। ਤੇ ਪਹਿਲਾਂ ਕਹਿੰਦੇ ਮੈਨੂੰ ਨਾਲ ਲਾ ਕੇ ਆਹ ਮੋਟੀ ਮੋਟੀ ਚਕਾ ਲਾ ਵੀ ਤੂੰ ਇਕੱਠੀ ਕਰ ਦੇ, ਮੈਂ ਚੱਕ ਕੇ ਡੇਗ ਦਿੰਦਾ। ਮੈਂ ਕਿਹਾ ਚੱਲ ਇਹ ਵੀ ਠੀਕ ਆ, ਹੈ ਨਾ। ਕਹਿੰਦੇ ਫਿਰ ਮੈਂ ਚਿਕਸ ਨੂੰ ਪਾਣੀ ਵਗੈਰਾ ਧਰਨਾ ਹੋਊਗਾ ਤੇ ਵੀ ਅੱਜ ਦਾ ਦਿਨ ਕੱਪੜੇ ਕੋਠੇ 'ਤੇ ਵੀ ਤਾਰਾਂ ਬੰਨੀਆਂ ਹੋਈਆਂ ਨੇ, ਕਹਿੰਦੇ ਚੱਲ ਉੱਥੇ ਪਾ ਲਈ। ਮੈਂ ਕਿਹਾ ਚੱਲ ਠੀਕ ਆ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਹੁਣ ਐ ਰਹਿੰਦੇ ਆਪਾਂ, ਕਿਉਂਕਿ ਕਿੰਨੂ ਦਾ ਜਿਹੜਾ ਬੂਟਾ ਉਹ ਕਾਫੀ ਵੱਧ ਗਿਆ, ਵੀ ਉਹ ਆਪਾਂ ਤਾਰ ਨਹੀਂ ਬੰਨ੍ਹਦੇ ਹੈਗੇ, ਆਪਾਂ ਸਟੈਂਡ ਹੀ ਲੈ ਆਵਾਂਗੇ ਹੇਠਾਂ ਵਾਸਤੇ। ਤੇ ਬਾਕੀ ਸਰਦੀ 'ਚ ਤਾਂ ਕੱਪੜੇ ਕੋਠੇ 'ਤੇ ਹੀ ਸੁਕਾਉਣੇ ਪੈਂਦੇ ਨੇ, ਆਪਣੇ ਵਿਹੜੇ 'ਚ ਧੁੱਪ ਬਹੁਤ ਘੱਟ ਆਉਂਦੀ ਆ। ਤੇ ਮੈਂ ਕਿਹਾ ਗਰਮੀ 'ਚ ਤਾਂ ਸੁੱਕੀ ਜਾਂਦੇ ਨੇ ਆਰਾਮ ਨਾਲ, ਵੀ ਆਪਾਂ ਸਟੈਂਡ ਹੀ ਲੈ ਆਵਾਂਗੇ। ਫਿਰ ਤਾਰ ਵੀ ਸਿਰਜੇ 'ਚ ਵੱਜਦੀ ਫਿਰਦੀ ਆ, ਵਿਹੜੇ ਦੇ ਵਿਚਕਾਰ ਦੀ ਜਾਂਦੀ ਆ, ਹੈ ਨਾ, ਵੀ ਇੱਕ ਕਿੰਨੂ ਦੇ ਬੂਟੇ ਦੇ ਵਿੱਚ ਦੀ ਲੰਘਦੀ ਆ, ਉਹ ਵੀ ਮੈਨੂੰ ਥੋੜ੍ਹਾ ਜਿਹਾ ਸੀ। ਫਿਰ ਜਿਹੜੀ ਆਪਦੀ ਸਲਾਹ ਸੀਗੀ ਉਹ ਬਦਲਤੀ। ਤੇ ਇੱਥੇ ਸੰਦੀਪ ਕਹਿੰਦੇ ਮੈਂ ਮੋਟੀ ਮੋਟੀ ਜਿਹੜੀ ਤੂੜੀ ਆ, ਕਹਿੰਦੇ ਉਹ ਇਕੱਠੀ ਕਰਦਾ ਤੇ ਫਿਰ ਤੂੰ ਝਾੜੂ ਨਾਲ ਇਕੱਠੀ ਕਰਦੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੱਕ ਦਾਂਗੇ, ਵੀ ਇਸ ਤਰ੍ਹਾਂ ਕੰਮ ਠੀਕ ਆਊਗਾ। ਤੇ ਮੈਂ ਕਿਹਾ ਚਲੋ ਠੀਕ ਆ, ਹੈ ਨਾ। ਉੱਦਾਂ ਤਾਂ ਹੁਣ ਇੱਕ ਵਾਰ ਤਾਂ ਐਵੇਂ ਇਕੱਠੀ ਕਰ ਲਾਂਗੇ ਵੀ ਦੇਖੋ ਫਰਸ਼ ਫੁਰਸ਼ ਧੋਤੇ ਬਿਨਾਂ ਤਾਂ ਸਾਰਾ ਝਾੜ ਚੜ੍ਹਈਆ, ਹੁਣ ਅੰਦਰੋਂ ਵੀ ਹੋਣਗੀਆਂ ਸਫਾਈ ਆ ਜੀ। ਸਾਰਾ ਕਿਚਨ ਵਗੈਰਾ ਦਾ ਵੀ ਮੇਰਾ ਇੱਕ ਵਾਰ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰਨ ਵਾਲੀ ਰਹਿੰਦੀ ਆ ਤੇ ਮੈਂ ਕਰੀ ਨਹੀਂ ਸੀਗੀ। ਕਿਚਨ ਹੈਗੀ ਆ ਬਾਹਰ, ਮੈਂ ਕਿਹਾ ਚਲੋ ਤੂੜੀ ਤਾੜੀ ਮਲ ਲੈਣ ਦਿਓ, ਹੈ ਨਾ। ਫਿਰ ਉਸ ਦੇ ਨਾਲ ਜਿਹੜੇ ਬਰੀਕ ਬਰੀਕ ਕਣੇ ਦੇਖੋ ਤੁਸੀਂ ਨਾ, ਗੱਡੀ ਦੇ ਕਵਰ ਦੇ ਉੱਪਰ ਵੀ ਕਿੰਨੇ ਜੰਮੇ ਪਏ ਨੇ। ਤੇ ਹੁਣ ਜਿੰਨਾ ਚਿਰ ਇੱਕ ਵਾਰ ਸਾਰਾ ਘਰ ਚੰਗੀ ਤਰ੍ਹਾਂ ਅੰਦਰੋਂ ਧੋਤਾ ਧਾਤਾ ਨਹੀਂ ਜਾਂਦਾ, ਨਾਲੇ ਬਾਹਰੋਂ ਸਾਰੇ ਫਰਸ਼ ਫੁਰਸ਼ ਨਹੀਂ ਧੋਤੇ ਜਾਂਦੇ, ਦੇਖੋ ਓਨਾ ਚਿਰ ਤਾਂ ਠੀਕ ਨਹੀਂ ਆਉਂਦੇ। ਪਰ ਮੈਂ ਕੁਛ ਦਿਨ ਰੁਕੂੰਗੀ, ਫਿਰ ਸਾਰਾ ਕੰਮ ਜੇ ਜਦ ਨਿਬੜ ਗਿਆ ਫਿਰ ਇੱਕ ਵਾਰ ਕਲੀਨ ਕਰ ਦਾਂਗੇ, ਇੰਨੇ ਬਰਸਾਤਾਂ ਜਿਹੀਆਂ ਹੋਣ ਲੱਗ ਜਾਣਗੀਆਂ ਅੱਗੇ, ਫਿਰ ਵਧੀਆ ਰਹੂਗਾ ਗਰਮੀ ਗਰਮੀ। ਤੇ ਆਹ ਦੇਖੋ ਜੀ, ਅੱਜ ਸਾਡਾ ਤੂੜੀ ਮਹਿਲ ਕੀ ਹਾਲ ਹੋਇਆ, ਹੈ ਨਾ। ਤੇ ਸਾਰੇ ਘਰ ਦਾ ਮੈਂ ਤੁਹਾਨੂੰ ਦਿਖਾਈ ਦੇਵਾਂ ਵੀ ਕਿੰਨੀ ਕੁ ਤੂੜੀ ਪੈ ਗਈ, ਇਸ ਤਰ੍ਹਾਂ ਪੈ ਗਈ ਜੀ। ਗਹਾਰੇ ਨੂੰ ਥੋੜ੍ਹਾ ਜਿਹਾ ਥਾਂ ਰੱਖ ਲਿਆ, ਕਿਉਂਕਿ ਹੁਣ ਗਰਮੀ 'ਚ ਹਾਰੇ ਦੀ ਜਿਹੜੀ ਦਾਲ ਆ ਉਹ ਧਰਦੇ ਆ ਤੇ ਫਿਰ ਮੈਨੂੰ ਪਾਥੀਆਂ ਦੀ ਬਹੁਤ ਲੋੜ ਪੈਂਦੀ ਹੈ। ਚੁੱਲ੍ਹਾ ਤਾਂ ਮੈਂ ਗਰਮੀ 'ਚ ਥੋੜ੍ਹਾ ਘੱਟ ਬਾਲਦੀ ਹਾਂ, ਸਰਦੀ 'ਚ ਬਾਲਦੀ ਹਾਂ। ਤੇ ਪਰ ਦਾਰੇ, ਸੌਰੀ ਬੋਲਣ 'ਚ ਮਿਸਟੇਕ, ਹਾਰੇ 'ਚ ਦਾਲ ਵੱਧ ਬਣਾਉਣੇ ਆ, ਹੈ ਨਾ। ਤੇ ਉਹਦੇ ਕਰਕੇ ਫਿਰ ਪਾਥੀਆਂ ਦੀ ਸਾਰਾ ਦਿਨ ਲੋੜ ਪੈਂਦੀ ਆ। ਤਾਰ ਜੀ ਖੋਲ੍ਹੀ ਪਈ ਆ, ਹੈ ਨਾ, ਪੰਡਾਂ ਦੇ ਵਿੱਚ ਫਸਦੀ ਸੀ, ਪਰ ਹੁਣ ਅਸੀਂ ਇਹਨੂੰ ਬੰਨ੍ਹਣ ਦਾ ਜਿਹੜਾ ਹੈਗਾ ਵੀ ਬੰਨ੍ਹਦੇ ਹੀ ਨਹੀਂ ਹੈਗੇ। ਅੱਜ ਮੈਂ ਜਿਹੜੇ ਸਾਰੇ ਕੱਪੜੇ ਨੇ, ਮੈਂ ਕਿਹਾ ਮੰਜੇ 'ਤੇ ਧੋ ਧੋ ਹੀ ਪਾ ਦਿੰਦੀ ਹਾਂ। ਪਹਿਲਾਂ ਮੈਂ ਰਵਨੀਤ ਦੀ ਯੂਨੀਫਾਰਮ ਤੇ ਜਸਨੀਤ ਦੇ ਕੱਪੜੇ ਧੋਤੇ, ਸੰਦੀਪ ਦੇ ਜਿਹੜੇ ਬਾਹਰ ਅੰਦਰ ਵਾਲੇ ਸੀਗੇ ਮੇਨ ਇੱਕ ਦੋ ਟੀ ਸ਼ਰਟ ਆ ਉਹ ਧੋਤੀ ਆ।
ਤੇ ਆ ਹੈਗਾ ਜੀ ਅੱਜ ਚਿਕਸ ਦੀਆਂ ਕੁਛ ਡਿਲੀਵਰੀਜ਼ ਜਾਣੀਆਂ ਨੇ ਹਨਾ। ਸੰਦੀਪ ਨੇ ਉਹ ਬਾਕਸ ਵਗੈਰਾ ਕੱਢ ਕੇ ਰੱਖਤੇ, ਕਿਉਂਕਿ ਫਿਰ ਤਿਆਰੀ ਕਰਨੀ ਪੈਂਦੀ ਹੈ। ਫਿਰ ਜਦੋਂ ਆਉਂਦੇ ਨੇ ਹਨਾ ਚੂਚੇ ਵਗੈਰਾ ਲੈਣ, ਅਗਲੇ ਨੇ ਵੀ ਕੁਛ ਜਾਣਕਾਰੀਆਂ ਲੈਣੀਆਂ ਹੁੰਦੀਆਂ ਨੇ, ਕੁਛ ਉਹ ਹੁੰਦਾ, ਤੇ ਸਾਨੂੰ ਐ ਸੀ ਵੀ ਡੱਬਿਆਂ ਨੂੰ ਕੁਛ ਧੁੱਪ ਧਾਪ ਲੱਗ ਜੇ, ਤੇ ਇਹਨਾਂ ਨੇ ਕੱਢ ਕੇ ਕੁਛ ਬਾਹਰ ਰੱਖਦੇ। ਹੁਣ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਸਾਰੀ ਸਾਫ਼ ਸਫਾਈ ਤਾਂ ਹੋ ਗਈ ਸੀ ਜੀ ਘਰ ਦੀ। ਤੇ ਆਹ ਦੇਖੋ ਜੀ ਸੇਬਾਂ ਦੇ ਬੂਟੇ ਹਨਾ, ਇਹਦੀ ਵੀਡੀਓ ਵੀ ਬਣਾ ਕੇ ਲੈ ਕੇ ਗਏ ਨੇ, ਫੇਸਬੁੱਕ ਤੇ ਚੱਲ ਰਹੀ ਹੈ। ਇੱਕ ਵੀਰ ਆਏ ਸੀ, ਬਲੈਤੀ ਟੀਵੀ ਵਾਲੇ ਨੇ ਸ਼ਾਇਦ, ਉਹਨਾਂ ਨੂੰ ਵੀ ਕੋਈ ਵੀ ਘਰ ਆਉਂਦਾ ਉਹ ਆ ਕੇ ਪੁੱਛਦਾ ਹੈ ਸੇਬ ਲੱਗੇ ਹੋਏ ਨੇ, ਸੇਬ ਲੱਗੇ ਹੋਏ ਨੇ। ਇਹ ਮੈਂ ਤੁਹਾਨੂੰ ਕਿਸੇ ਦਿਨ ਫੇਰ ਸਾਰੇ ਬਗੀਚੇ ਦੀ ਜਿਹੜੀ ਹੈਗੀ ਆ ਵੀਡੀਓ ਦਿਖਾਉਂਗੀ, ਤੇ ਬਹੁਤ ਪਿਆਰੇ ਲੱਗਦੇ ਨੇ। ਇੱਥੇ ਹੈਗਾ ਟਾਈਮ ਦੁਪਹਿਰ ਦਾ, ਤੇ ਸੰਦੀਪ ਹੁਣ ਮਤਲਬ ਪਾਣੀ ਧਰਨਾ ਸੀ ਇਹਨਾਂ ਨੇ ਫਾਰਮ ਦੇ ਵਿੱਚ, ਤੇ ਡੱਬੇ ਵਗੈਰਾ ਧੋ ਕੇ ਕਹਿੰਦੇ ਵੀ ਮੈਂ ਪਾਣੀ ਰੱਖਦਾ ਇਹਨਾਂ ਦਾ ਟਾਈਮ ਦੇ ਹਿਸਾਬ ਨਾਲ ਹਨਾ, ਜਦੋਂ ਦਾਣਾ ਪਾਣੀ ਰੱਖਣਾ ਹੁੰਦਾ। ਇੱਥੇ ਉਹ ਸਫਾਈ ਕਰ ਰਹੇ ਸੀ। ਆ ਦੇਖੋ ਜੀ ਤੁਸੀਂ ਚੂਚਿਆਂ ਦੇ ਵੀ, ਚਿਕਸ ਦੇ ਵੀ ਦਰਸ਼ਨ ਪਾ ਲਓ। ਤੇ ਮੈਂ ਤਾਂ ਇਹਨਾਂ ਨੂੰ ਦੇਖਦੀ ਰਹਿਣੀ ਹੁੰਦੀ ਹਾਂ ਦਿਨ ਦੇ ਵਿੱਚ ਵੀ 2-4 ਵਾਰ, ਮੈਨੂੰ ਪਿਆਰੇ ਲੱਗਦੇ ਨੇ। ਤੇ ਜਸਨੀਤ ਵੀ ਦੇਖਦੀ ਹੈ ਜੀ। ਆਹ ਦੇਖੋ ਨਿੱਕੇ ਨਿੱਕੇ ਜੀ ਹਨਾ। ਤੇ ਆ ਹੈਗਾ ਦੁਪਹਿਰ ਦਾ ਟਾਈਮ, ਕੱਪੜੇ ਮੈਂ ਧੋ ਲਏ ਸੀ ਸਾਰੇ, ਧੋ ਧੋ ਮੰਜੇ 'ਤੇ, ਕਿਉਂਕਿ ਹੁਣ ਤਾਂ ਜਿਹੜਾ ਮੌਸਮ ਹੈਗਾ ਬਿਲਕੁਲ ਰੁੱਖਾ ਮੌਸਮ ਆ, 2 ਮਿੰਟ ਦੇ ਵਿੱਚ ਪਾਣੀ ਸੁੱਕ ਜਾਂਦਾ, ਕੱਪੜੇ ਤਾਂ ਉੱਦਾਂ ਹੀ ਸੁੱਕੀ ਜਾਂਦੇ ਹੁੰਦੇ ਨੇ। ਜ਼ਿਆਦਾ ਤਾਰ 'ਤੇ ਤਾਂ ਮੈਂ 5-4 ਮਿੰਟ ਹੀ ਰੱਖਦੀ ਹੁੰਦੀ ਸੀ ਅੱਗੇ, ਹੁਣ ਤਾਂ ਚੱਲ ਅੱਜ ਮੰਜੇ 'ਤੇ ਪਾਏ ਨੇ, ਕਿਉਂਕਿ ਫਿਰ ਮੈਨੂੰ ਐਂ ਹੁੰਦਾ ਵੀ ਰੰਗ ਖਰਾਬ ਹੋਣਗੇ ਕੱਪੜਿਆਂ ਦੇ। ਹੁਣ ਤਾਂ ਉਹੀ ਕੱਪੜੇ ਸੁੱਕੀ ਜਾਂਦੇ ਨੇ, ਕਹਿੰਦੇ ਹੁਣ ਤਾਂ ਬੰਦਾ ਵੀ ਸੁੱਕ ਜਾਂਦਾ, ਇਹੋ ਜਿਹਾ ਮੌਸਮ ਚੱਲਦਾ ਅੱਜ ਕੱਲ੍ਹ ਤਾਂ। ਤੇ ਬਿਲਕੁਲ ਦੁਪਹਿਰ ਦਾ ਟਾਈਮ ਆ, 1:30 ਵੱਜਿਆ ਹੋਇਆ। ਸੰਦੀਪ ਕਹਿੰਦੇ ਮੈਂ ਫਾਰਮ 'ਚ ਪਾਣੀ ਰੱਖਦਾ। ਉੱਧਰ ਮੇਰੀ ਦੁਪਹਿਰ ਦੀ ਰੋਟੀ ਦੀ ਸਾਰੀ ਤਿਆਰੀ ਕਰੀ ਪਈ ਸੀ। ਰਵਨੀਤ ਤੇ ਜਸਨੀਤ ਅੰਦਰ ਖੇਡਦੇ ਸੀ, ਰਵਨੀਤ ਪੜ੍ਹਦੀ ਸੀ, ਜਸਨੀਤ ਖੇਡਦੀ ਆ ਅੰਦਰ। ਤੇ ਮੈਂ ਸਾਰੀ ਦਾਲ ਬਣਾ ਲਈ ਸੀਗੀ, ਤੇ ਦਾਲ ਬਣਾ ਕੇ ਰੱਖਤੀ ਸੀ, ਆਟਾ ਊਟਾ ਗੁੰਨਤਾ ਸੀਗਾ। ਕੁਛ ਤਾਂ ਮੂੰਗੀ ਛੋਲਿਆਂ ਦੀ ਦਾਲ ਬਣਾ ਲਈ ਅੱਜ, ਤੇ ਕੁਛ ਕਰੇਲੇ ਬਣਾਏ ਸੀਗੇ ਮੈਂ ਕੱਲ੍ਹ ਪਰਸੋਂ ਬਣਾਏ ਸੀ ਹਨਾ, ਤੇ ਉਹ ਪਏ ਸੀਗੇ ਨਾਲ 2 ਕੁ ਕਰੇਲੇ ਪਏ ਸੀ। ਮੈਂ ਕਿਹਾ ਨਾਲ ਇਹ ਨਿਪਟ ਜਾਣਗੇ ਹਨਾ, ਫਿਰ ਕੋਈ ਹੋਰ ਕੱਲ੍ਹ ਨੂੰ ਜੇ ਥੋੜ੍ਹੀ ਦਾਲ ਬਚੀ ਨਾਲ ਭਿੰਡੀ ਵਗੈਰਾ ਬਣਾ ਲਾਂਗੇ। ਤੇ ਆਹ ਥੋੜ੍ਹੇ ਜਿਹੇ ਕਰੇਲੇ ਪਏ ਸੀ, ਮਸਾਲਾ ਤੇ ਕਰੇਲੇ, ਤੇ ਆਟਾ ਮੇਰਾ ਗੁੰਨਿਆ ਪਿਆ। ਮੈਂ ਕਿਹਾ ਜਦੋਂ ਸੰਦੀਪ ਉੱਧਰੋਂ ਫ੍ਰੀ ਹੋ ਗਈ।